ਲੀਡਰਾਂ ਨੇ ਦੱਸਿਆ, ਬਹੁਤ ਲੀਡਰਾਂ ਨੇ ਇਹ ਗੱਲ ਵੀ ਕਹੀ ਬਈ ਪੋਸ਼ਣ
ਕੀਤੀ ਪੂਰੇ ਦੇਸ਼ ਦੇ ਅੰਦਰ, ਤੇ ਉਹ ਮੰਨ ਗਏ ਕਿ ਮਜ਼ਦੂਰ ਤੇ ਕਿਸਾਨ ਇਕੱਠਾ ਹੋ ਕੇ ਲੜੇਗਾ ਤੇ ਮੋਦੀ ਨੂੰ ਹਰਾਏਗਾ। ਇਹ ਫੈਸਲਾ ਉਹਨਾਂ ਨਾਲ ਹੋ ਗਿਆ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਾਂਗੇ, ਜਿੱਤਾਂਗੇ, ਜਿੱਤਾਂਗੇ, ਜਿੱਤਾਂਗੇ। ਵੀਹ ਮਈ को क्या होगा? ਵੀਹ ਮਈ को क्या होगा? कौन करेगा?
ਅੱਜ ਜਿਹੜਾ ਕਾਨਫਰੰਸ ਹੋ ਰਹੀ ਤੁਹਾਡੀ ਦੇਸ਼ ਭਗਤ ਯਾਦਗਾਰ ਹਾਲ ਦੇ ਵਿੱਚ, ਆਂਗਣਵਾੜੀ ਵਰਕ ਜਿਹੜੇ ਵੀ ਲੇਡੀਜ਼ ਹੈ, ਉਹਦੇ ਬਾਰੇ ਕੀ ਤੁਹਾਡਾ ਕਹਿਣਾ ਜੀ?
ਮੈਂ ਊਸ਼ਾ ਰਾਣੀ, National President, All India Federation of Anganwadi Worker and Helpers। ਅੱਜ ਦੀ ਜਿਹੜੀ ਹੈ ਸਾਡੀ ਕਨਵੈਨਸ਼ਨ ਅੱਠ ਜ਼ਿਲ੍ਹਿਆਂ ਦੀ ਹੈ। Punjab ਦੇ ਵਿੱਚ ਤੇਈ ਜ਼ਿਲ੍ਹੇ ਨੇ ਔਰ ਆਂਗਨਵਾੜੀ ਮੁਲਾਜ਼ਮ Punjab ਸੀਆਈਟੂ ਨੇ ਤਿੰਨ ਰੀਜਨਲ ਕਨਵੈਨਸ਼ਨ ਤੈਅ ਕੀਤੀ ਹੈ। ਇੱਕ ਕੱਲ ਸੀਗੀ ਮਾ- ਮਾਲਵੇ ਦੀ ਬਠਿੰਡੇ ਦੇ ਵਿੱਚ ਤੇ ਦੂਜੀ ਅੱਜ Jalandhar ਦੇ ਵਿੱਚ ਹੈ ਤੇ ਕੱਲ ਨੂੰ ਪਟਿਆਲੇ ਦੇ ਵਿੱਚ ਹੈ, ਤਾਂ ਕਿ ਤੇਈ ਦੇ ਤੇਈ ਜ਼ਿਲ੍ਹਿਆਂ ਦੇ ਲੀਡਰਸ਼ਿਪ ਕਵਰ ਹੋ ਸਕੇ, ਜਿਹੜੀ ਵੀਹ ਮਈ ਦੀ ਹੜਤਾਲ ਦੀ ਮਹੱਤਤਾ ਦੇ ਬਾਰੇ ਜਾਣਕਾਰੀ ਦਿੱਤੀ ਜਾ ਸਕੇ। ਹਿੰਦੁਸਤਾਨ ਦੀਆਂ ਦਸ ਟ੍ਰੇਡ ਯੂਨੀਅਨਾਂ ਵੱਲੋਂ ਵੀਹ ਮਈ ਨੂੰ ਹੜਤਾਲ ਕੀਤੀ ਜਾ ਰਹੀ ਹੈ। ਭਾਰਤ ਦੀ ਸਰਕਾਰ ਵੱਲੋਂ ਜਿਹੜੇ ਚਾਰ ਲੇਬਰ ਕੋਡ ਲੈ ਕੇ ਆਏ ਜਾ ਰਹੇ ਨੇ, ਉਹਨਾਂ ਦੇ ਵਿਰੋਧ ਦੇ ਵਿੱਚ ਇਹ ਹੜਤਾਲ ਹੈ ਔਰ ਇਹਦੀ ਤਿਆਰੀ ਸੰਬੰਧੀ ਅਸੀਂ ਕਨਵੈਨਸ਼ਨ ਕਰ ਰਹੇ ਹਾਂ। ਪਰ ਜਿੱਥੇ ਆਈਸੀਡੀਐਸ ਨੂੰ ਕੰਮ ਕਰਦੇ ਹੋਏ ਪੰਜਾਹ ਸਾਲ ਹੋ ਗਏ ਹੈ, ਅਰਧ ਸ਼ਤਾਬਦੀ ਹੋ ਜਾਣ ਤੋਂ ਬਾਅਦ ਵੀ ਭਾਰਤ ਦੀ ਸਰਕਾਰ ਵੱਲੋਂ ਤੇ ਸੂਬੇ ਦੀ ਸਰਕਾਰਾਂ ਵੱਲੋਂ ਆਂਗਨਵਾੜੀ ਵਰਕਰ ਹੈਲਪਰ ਨੂੰ ਅ, ਸਰਕਾਰੀ ਕਰਮਚਾਰੀ ਤੱਕ ਹੀ ਮੰਨਣਾ ਸੀ, ਅਜੇ ਮਜ਼ਦੂਰ ਦਾ ਦਰਜਾ ਵੀ ਨਹੀਂ ਦਿੱਤਾ ਗਿਆ। ਤੇ ਸਾਡੀ ਮੰਗ ਹੈ ਕਿ ਆਂਗਨਵਾੜੀ ਵਰਕਰ ਹੈਲਪਰ ਨੂੰ ਛੱਬੀ ਹਜ਼ਾਰ ਰੁਪਇਆ ਮਾਨ ਤਨਖਾਹ ਦਿੱਤੀ ਜਾਵੇ ਤੇ ਦਸ ਹਜ਼ਾਰ ਰੁਪਇਆ ਪੈਨਸ਼ਨ ਦਿੱਤਾ ਜਾਵੇ। ਔਰ ਅਪ੍ਰੈਲ ਦੋ ਹਜ਼ਾਰ ਬਾਈ ਤੋਂ ਸੁਪਰੀਮ ਕੋਰਟ ਦਾ ਆਰਡਰ ਹੈ ਕਿ ਆਂਗਨਵਾੜੀ ਵਰਕਰ ਹੈਲਪਰ ਨੂੰ ਐਕਟ ਉੱਨੀ ਸੌ ਬਹੱਤਰ ਦੇ ਤਹਿਤ ਗ੍ਰੈਚੁਇਟੀ ਦਿੱਤੀ ਜਾਵੇ, ਉਸ ਨੂੰ ਤੁਰੰਤ ਲਾਗੂ ਕੀਤਾ ਜਾਵੇ। ਤਿੰਨ ਸਾਲਾਂ ਤੋਂ ਆਏ ਆਰਡਰ ਨੂੰ ਵੀ ਭਾਰਤ ਦੀ ਸਰਕਾਰ ਸੁਪਰੀਮ ਕੋਰਟ ਦੇ ਆਰਡਰ ਨੂੰ ਵੀ ਅਣਦੇਖਿਆ ਕਰ ਰਹੀ ਹੈ, ਜੋ ਕਿ ਇਹ ਲਗਾਤਾਰ ਸੁਪਰੀਮ ਕੋਰਟ ਦੇ ਹੁਕਮਾਂ ਦੀ ਉਲੰਘਣਾ ਵੀ ਹੈ। ਤੇ ਸਾਡੀ ਜਿਹੜੀ ਮੰਗ ਹੈ ਕਿ ਜਿਹੜਾ ਡਿਜੀਟਲ ਦੇ ਨਾਂ ਤੇ ਆਂਗਨਵਾੜੀ ਵਰਕਰ ਹੈਲਪਰ ਨੂੰ ਮਾਨਸਿਕ ਪਰੇਸ਼ਾਨ ਕੀਤਾ ਜਾ ਰਿਹਾ ਹੈ ਕਿ ਆਂਗਨਵਾੜੀ ਦੇ ਵਿੱਚ ਆਉਣ ਵਾਲੇ ਬੱਚਿਆਂ ਦੇ ਲਈ ਜੋ ਫੀਡ ਦੇਣੀ ਹੈ, ਉਹਦੀ ਕੇਵਾਈਸੀ ਕਰਵਾਉਣਾ, ਉਹਨਾਂ ਨੂੰ ਫੇਸ ਆਈਡੀ ਕਰਵਾਉਣਾ। ਇਹ ਹੋ ਗਿਆ ਕਿ ਜੇਕਰ ਆਂਗਨਵਾੜੀ 'ਚ ਕਿਲੋ, ਅੱਧਾ ਕਿਲੋ ਰਾਸ਼ਨ ਲੈਣਾ ਹੈ ਤਾਂ ਉਹਦੇ ਲਈ ਪਹਿਲਾਂ ਤੁਹਾਨੂੰ ਮੋਬਾਈਲ ਖਰੀਦਣਾ ਹੋਏਗਾ, ਮੋਬਾਈਲ ਰਿਚਾਰਜ ਕਰਨਾ ਹੋਏਗਾ ਔਰ ਤੁਹਾਨੂੰ ਆਪਣਾ ਕੰਮ ਧੰਦਾ ਛੱਡ ਕੇ, ਜਿਹੜਾ ਤੁਸੀਂ ਫੈਕਟਰੀ 'ਚ ਕੰਮ ਕਰਦੇ ਹੋ ਜਾਂ ਕੰਸਟਰਕਸ਼ਨ ਵਰਕਰ ਕੰਮ ਕਰਦੇ ਹੋ ਜਾਂ ਕੰਸਟਰਕਸ਼ਨ ਜਾਂ ਤੁਸੀਂ ਡੋਮੈਸਟਿਕ ਵਰਕਰ ਹੋ ਜਾਂ ਕਿਸੇ ਹਸਪੀਟਲ 'ਚ ਜੋਬ ਕਰਦੇ ਹੋ, ਕਿਤੇ ਪੀਐਨ ਦਾ ਕੰਮ ਕਰਦੇ ਹੋ, ਕੁਝ ਵੀ ਕੰਮ ਤੁਸੀਂ ਕਰਦੇ ਹੋ, ਤੁਹਾਨੂੰ ਆਪਣੇ ਕੰਮ ਦੀ ਬ੍ਰੇਕ ਕਰਕੇ ਆਂਗਨਵਾੜੀ ਆਉਣਾ ਹੋਊਗਾ। ਪਹਿਲਾਂ ਉਹਦੀ ਫੇਸ ਆਈਡੀ ਕਰਾਣੀ ਹੋਊਗੀ, ਫਿਰ ਤੁਸੀਂ ਆਪਣੇ ਮੋਬਾਈਲ ਦੇ ਵਿੱਚ ਉਹਦੀ ਕੇਵਾਈਸੀ ਕਰਾਣੀ ਹੋਊਗੀ, ਉਹਦੀ ਓਟੀਪੀ ਆਏਗੀ ਤਾਂ ਤੁਹਾਨੂੰ ਆਂਗਨਵਾੜੀ ਚੋਂ ਕਿਲੋ ਆਧੋ ਕਿਲੋ ਰਾਸ਼ਨ ਮਿਲੇਗਾ। ਜੇਕਰ ਇਹ ਤੁਸੀਂ ਨਹੀਂ ਕਰੋਗੇ ਤੇ ਭਾਰਤ ਦੀ ਸਰਕਾਰ ਵੱਲੋਂ ਇਹ ਲਾਭਪਾਤਰੀ ਦਾ ਨਾਮ ਕੱਟ ਦਿੱਤਾ ਜਾਵੇਗਾ। ਤੇ ਸਾਡੀ ਮੰਗ ਹੈ ਕਿ ਜਿਹੜਾ ਰਾਈਟ ਟੂ ਫੂਡ ਦਾ ਕਾਨੂੰਨ ਹੈ ਸਾਡੇ ਹਿੰਦੁਸਤਾਨ ਦਾ, ਉਸ ਨੂੰ ਲਾਗੂ ਕਰਦੇ ਹੋਏ ਇਹ ਜਿਹੜੀ ਕੰਡੀਸ਼ਨ ਲਾਈ ਜਾ ਰਹੀ ਹੈ ਈ ਕੇ ਵਾਈ ਸੀ ਦੀ ਔਰ ਫੇਸ ਰਿਕੋਗਨਾਈਜੇਸ਼ਨ ਦੀ, ਇਹ ਤੁਰੰਤ ਬੰਦ ਕੀਤੀ ਜਾਵੇ। ਅੱਠ ਰੁਪਏ ਦੇ ਵਿੱਚ ਮੋਬਾਈਲ ਰਿਚਾਰਜ ਨਹੀਂ ਕਰਦੀ ਤੇ ਆਂਗਣਵਾੜੀ ਵਰਕਰ ਹੈਲਪਰ ਨੂੰ ਮਾਨਸਿਕ ਪਰੇਸ਼ਾਨ ਕੀਤਾ ਜਾ ਰਿਹਾ, ਉਹਨਾਂ ਨੂੰ ਨੋਟਿਸ ਦਿੱਤੇ ਜਾ ਰਹੇ ਆ, ਕਾਰਨ ਬਤਾਓ ਨੋਟਿਸ ਜਾਰੀ ਕੀਤੇ ਜਾ ਰਹੇ ਆ। ਇਹ ਬੰਦ ਕੀਤਾ ਜਾਵੇ ਔਰ ਰਾਈਟ ਟੂ ਫੂਡ ਦੇ ਤਹਿਤ ਬਿਨਾਂ ਈ ਕੇ ਵਾਈ ਸੀ ਤੋਂ, ਬਿਨਾਂ ਫੇਸ ਰਿਕੋਗਨਾਈਜੇਸ਼ਨ ਤੋਂ ਲਾਭਪਾਤਰੀਆਂ ਨੂੰ ਫੂਡ ਦਿੱਤਾ ਜਾਵੇ, ਜਿਹੜਾ ਕਿ ਉਹਨਾਂ ਦਾ ਆਪਣਾ ਅਧਿਕਾਰ ਹੈ।
ਮੈਮ, ਜਿੱਦਾਂ ਤੁਸੀਂ ਦੱਸਿਆ ਕਿ ਤਿੰਨ ਸਾਲ ਹੋ ਗਏ ਆ, ਸੁਪਰੀਮ ਕੋਰਟ ਦੇ ਆਰਡਰ ਆਏ ਆ, ਮਗਰ ਸਰਕਾਰ ਹਜੇ ਵੀ ਸੁਪਰੀਮ ਕੋਰਟ ਦੇ ਆਰਡਰ ਨਹੀਂ ਮੰਨਦੀਆਂ।
ਹਾਂਜੀ।
ਇਹਨਾਂ ਬਾਰੇ ਕੀ ਕਹੋਗੇ ਤੁਸੀਂ?
ਇਹਨਾਂ ਬਾਰੇ ਇਹ ਹੈ ਕਿ ਗੁਜਰਾਤ ਦੇ ਵਿੱਚ ਇਲੈਕਸ਼ਨ ਸੀ ਉਦੋਂ ਗੁਜਰਾਤ 'ਚ ਲਾਗੂ ਕਰਤਾ, ਕਰਨਾਟਕ 'ਚ ਇਲੈਕਸ਼ਨ ਸੀ, ਉੱਥੇ ਲਾਗੂ ਕਰ ਦਿੱਤਾ, ਪਰ ਬਾਕੀ ਸੂਬਿਆਂ ਦੇ ਵਿੱਚ ਉਹ ਗੱਲ ਸੁਣਨ ਲਈ ਤਿਆਰ ਨਹੀਂ ਹੈ। ਤੇ ਸਾਡੀ ਲੜਾਈ ਸਾਰੇ ਸੂਬਿਆਂ ਦੇ ਵਿੱਚ ਚੱਲ ਰਹੀ ਹੈ ਔਰ Punjab ਸਰਕਾਰ ਨੂੰ ਵੀ ਅਸੀਂ ਸ਼ਬਦ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਕਿ ਜਾਂ ਤਾਂ ਤੁਸੀਂ ਲਾਗੂ ਕਰੋ, ਨਹੀਂ ਜੀ ਵੀ ਦੂਜੀਆਂ ਸਰਕਾਰਾਂ ਦੇ ਵਿੱਚ, ਸੂਬਿਆਂ ਦੇ ਵਿੱਚ, ਯੂਪੀ ਦੇ ਆਂਗਣਵਾੜੀ ਵਰਕਰ ਹਾਈ ਕੋਰਟ ਗਏ ਸੁਪਰੀਮ ਕੋਰਟ ਦਾ ਫੈਸਲਾ ਲਾਗੂ ਕਰਨ ਲਈ, ਇਲਾਹਾਬਾਦ ਹਾਈ ਕੋਰਟ ਨੇ ਕਿਹਾ ਕਿ ਤੁਰੰਤ ਦਿਓ। ਤ੍ਰਿਪੁਰਾ ਦੇ ਗਏ ਨੇ, ਅਗਰਤਲਾ ਹਾਈ ਕੋਰਟ ਨੇ ਕਿਹਾ ਕਿ ਤੁਰੰਤ ਦਿਓ। ਮਹਾਰਾਸ਼ਟਰ ਦੇ ਆਂਗਣਵਾੜੀ ਵਰਕਰ ਹੈਲਪਰ ਕੋਰਟ ਗਏ ਨੇ, ਮੁੰਬਈ ਹਾਈ ਕੋਰਟ ਨੇ ਕਿਹਾ ਤੁਰੰਤ ਦਿਓ। ਕਲਕੱਤਾ ਹਾਈ ਕੋਰਟ ਨੇ ਕਿਹਾ ਤੁਰੰਤ ਦਿਓ। ਅਸੀਂ ਕਿਹਾ ਕਿ ਮੈਡਮ, ਜੇ ਤੁਸੀਂ ਮਾੜੀ ਜਿਹੀ ਵੀ ਇੱਜ਼ਤ ਬਚੀ ਹੈ ਤਾਂ ਸਰਕਾਰ ਆਪਣਾ ਲਾਗੂ ਕਰੇ, ਨਹੀਂ ਹਾਈ ਕੋਰਟ ਦੇ ਵਿੱਚ ਤਾਂ ਅਸੀਂ ਚਲੇ ਹੀ ਜਾਣਾ। ਬਟ ਅਸੀਂ ਲੜਾਈ ਦੇ ਵਿੱਚ ਵਿਸ਼ਵਾਸ ਇਹ ਰੱਖਦੇ ਹਾਂ ਕਿ ਤੁਸੀਂ ਸੁਪਰੀਮ ਕੋਰਟ ਦਾ ਆਰਡਰ ਨਹੀਂ ਮੰਨਿਆ ਤਾਂ ਉਹ ਸਰਕਾਰ ਹਾਈ ਕੋਰਟ ਦੇ ਆਰਡਰ ਦੀ ਕੀ ਇੱਜ਼ਤ ਕਰੇਗੀ, ਜਿਹੜੀ ਸੁਪਰੀਮ ਕੋਰਟ ਦੇ ਆਰਡਰ ਦੀ ਵੀ ਇੱਜ਼ਤ ਨਹੀਂ ਕਰ ਰਹੀ ਹੈ? ਇਸ ਲਈ ਤੁਸੀਂ ਸੱਤਾ ਜਾਣ ਤੋਂ ਪਹਿਲਾਂ ਆਂਗਣਵਾੜੀ ਵਰਕਰ ਹੈਲਪਰ ਦੇ ਬਾਰੇ ਆਪਣੇ ਮੈਨੀਫੈਸਟੋ 'ਚ ਦਰਜ ਕੀਤਾ ਸੀ ਕਿ ਜੇਕਰ ਆਮ ਆਦਮੀ ਪਾਰਟੀ ਦੀ ਸਰਕਾਰ ਆਉਂਦੀ ਹੈ ਤਾਂ ਆਂਗਣਵਾੜੀ ਵਰਕਰ ਹੈਲਪਰ ਦਾ ਮਾਨ ਭੱਤਾ ਦੁੱਗਣਾ ਕੀਤਾ ਜਾਵੇਗਾ, ਬਟ ਤਿੰਨ ਸਾਲਾਂ ਤੋਂ ਕੋਈ ਮਾਨ ਭੱਤੇ 'ਚ ਵਾਧਾ ਨਹੀਂ ਕੀਤਾ ਗਿਆ ਔਰ ਆਂਗਣਵਾੜੀ ਵਰਕਰਸ ਦੇ ਹੈਲਪਰ ਦੇ ਕੰਮ ਦੇ ਉੱਪਰ ਲਗਾਤਾਰ ਵਾਧਾ ਕੀਤਾ ਜਾ ਰਿਹਾ, ਮਾਨਸਿਕ ਪਰੇਸ਼ਾਨ ਕੀਤਾ ਜਾ ਰਿਹਾ, ਮੋਬਾਈਲ ਅਜੇ ਖਰੀਦ ਕੇ ਨਹੀਂ ਦਿੱਤਾ। ਉਹ ਅਸੀਂ ਤਾਂ ਮੰਗ ਕਰਦੇ ਹਾਂ ਕਿ ਲੈਪਟਾਪ ਦਿਓ, ਸਾਡਾ ਪੋਸਟਪੇਡ ਕਨੈਕਸ਼ਨ ਹੋਵੇ, ਡਿਪਾਰਟਮੈਂਟ ਰਿਚਾਰਜ ਕਰੇ। ਰਿਚਾਰਜ ਹੋਏਗਾ ਤਾਂ ਕੰਮ ਕਰਾਂਗੇ, ਨਹੀਂ ਹੋਗਾ ਤਾਂ ਨਹੀਂ ਕਰੇਗੇ। ਆਂਗਣਵਾੜੀ ਮੁਲਾਜ਼ਮ ਅਹ, ਜਿਹੜੀ ਸੀਟੂ ਹੈ, ਉਹ ਕਦੇ ਵੀ ਕੰਮ ਤੋਂ ਵਿਰੋਧ ਨਹੀਂ ਕਰਦੀ। ਕੰਮ ਦੇ ਬਦਲੇ ਜਿਹੜਾ ਸਾਡਾ ਹੱਕ ਬਣਦਾ ਹੈ, ਉਹਦੇ ਦਾਮ ਪ੍ਰੋਪਰ ਦਿੱਤੇ ਜਾਣ ਤੇ ਮਾਨਸਿਕ ਸ਼ੋਸ਼ਣ ਬੰਦ ਕੀਤਾ ਜਾਵੇ।
ਜਿਸ ਤਰ੍ਹਾਂ ਮੈਮ ਤੁਸੀਂ ਦੱਸਿਆ ਕਿ ਆਮ ਆਦਮੀ ਪਾਰਟੀ ਦੇ ਇਲੈਕਸ਼ਨ ਤੋਂ ਪਹਿਲਾਂ ਮੈਨੀਫੈਸਟੋ 'ਚ ਵੀ ਕਿਹਾ ਸੀ ਕਿ ਸਭ ਕੁਝ ਕਰਾਂਗੇ, ਸਾਡੀ ਸਰਕਾਰ ਬਣਦੀ ਹੈ। ਤਿੰਨ ਸਾਲ ਹੋ ਗਏ ਸਰਕਾਰ ਬਣਨ ਨੂੰ, ਅਜੇ ਤੱਕ ਕੁਝ ਵੀ ਹੱਥ ਨਹੀਂ ਫੜੇ ਅਹ ਉਹਨਾਂ ਨੇ ਆਪਣਾ ਇਹਨਾਂ ਦਾ ਆਂਗਣਵਾੜੀ ਵਰਕਰ ਦਾ ਕੁਝ ਨਹੀਂ ਸੋਚਿਆ। ਅਗਰ ਇਸ ਤਰ੍ਹਾਂ ਹੀ ਰਹੇਗਾ ਤੇ ਫਿਰ ਆਉਣ ਵਾਲੇ ਸਮੇਂ 'ਚ ਆਪਾਂ ਕੀ ਸਰਕਾਰ ਨੂੰ ਚੇਤਾਵਨੀ ਦਿੰਦੇ?
ਅਸੀਂ ਵੀਹ ਮਈ ਨੂੰ ਹੜਤਾਲ ਕਰ ਰਹੇ ਹਾਂ। ਨੌ ਮਈ ਨੂੰ ਸਾਰੇ ਡਿਪਟੀ ਕਮਿਸ਼ਨਰ ਦਫ਼ਤਰ ਤੇ ਅਸੀਂ ਮੰਗ ਪੱਤਰ ਭੇਜ ਰਹੇ ਹਾਂ। ਜੇਕਰ ਉਹ ਨਹੀਂ ਕਰਦੇ ਤਾਂ ਨੌ ਅਗਸਤ ਤੋਂ ਅਸੀਂ ਅਸਹਿਯੋਗ ਅੰਦੋਲਨ ਸ਼ੁਰੂ ਕਰਾਂਗੇ। ਅਸੀਂ ਡਿਪਾਰਟਮੈਂਟ ਦੇ ਕਿਸੇ ਵੀ ਕੰਮ ਤੋਂ ਸਹਿਯੋਗ ਨਹੀਂ ਕਰਾਂਗੇ ਜਦ ਤੱਕ ਸਾਡੇ ਕੰਮ ਦੇ ਪੂਰੇ ਦਾਮ ਨਹੀਂ ਮਿਲਣਗੇ।
ਧੰਨਵਾਦ।